ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਚਰਬੀ ਘਟਾਉਣ ਲਈ ਅਸੀਂ ਦਿਨ ਵਿੱਚ ਵੱਧ ਤੋਂ ਵੱਧ ਕਿੰਨਾ ਪ੍ਰੋਟੀਨ ਖਾ ਸਕਦੇ ਹਾਂ। ਅਸੀਂ ਪਹਿਲਾਂ ਹੀ ਪੜ੍ਹ ਚੁੱਕੇ ਹਾਂ ਕਿ ਸਾਨੂੰ ਦਿਨ ਵਿੱਚ ਘੱਟੋ-ਘੱਟ 1 ਗ੍ਰਾਮ ਤੋਂ 2 ਗ੍ਰਾਮ ਪ੍ਰਤੀ ਸਰੀਰਕ ਵਜ਼ਨ ਤੱਕ ਪ੍ਰੋਟੀਨ ਖਾਣਾ ਚਾਹੀਦਾ ਹੈ। ਹਾਲਾਂਕਿ ਭਾਰਤੀ ਲੋਕਾਂ ਦੀ ਖੁਰਾਕ ਵਿੱਚ ਪ੍ਰੋਟੀਨ ਦੀ ਕਮੀ ਰਹੀ ਹੈ। ਬਹੁਤੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਪ੍ਰੋਟੀਨ ਕਿੰਨਾ ਖਾਣਾ ਚਾਹੀਦਾ ਹੈ। ਖੁਰਾਕ ਵਿੱਚੋਂ ਪੂਰਾ ਪ੍ਰੋਟੀਨ ਲੈਣਾ ਤਾਂ ਦੂਰ ਦੀ ਗੱਲ ਹੈ। ਵੈਸੇ ਇਸ ਵਿੱਚ ਉਹਨਾਂ ਦੀ ਵੀ ਕੋਈ ਗਲਤੀ ਨਹੀਂ, ਕਿਉਂਕਿ ਸ਼ੂਗਰ ਅਤੇ ਹਾਰਟ ਅਟੈਕ ਵਰਗੀਆਂ ਬਿਮਾਰੀਆਂ ਵਿੱਚ ਵਾਧਾ ਪਿਛਲੇ ਕੁਝ ਸਾਲਾਂ ਵਿੱਚ ਹੀ ਹੋਇਆ। ਉਸ ਤੋਂ ਪਹਿਲਾਂ ਚੰਗੀ ਖੁਰਾਕ ਬਾਰੇ ਜਾਣਕਾਰੀ ਰੱਖਣ ਦੀ ਸਾਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਪਈ ਅਤੇ ਇਸੇ ਕਾਰਨ ਬਾਜ਼ਾਰ ਵਿੱਚ ਖੁਰਾਕ ਬਾਰੇ ਜਾਣਕਾਰੀ ਦੇਣ ਵਾਲੀਆਂ ਚੰਗੀਆਂ ਕਿਤਾਬਾਂ ਵੀ ਘੱਟ ਸਨ। ਚਲੋ ਖੈਰ, ਆਪਾਂ ਸਵਾਲ ਦੇ ਜਵਾਬ ਵੱਲ ਚੱਲੀਏ। ਜਿਸ ਤਰ੍ਹਾਂ ਕਿ ਅਸੀਂ ਪਿਛਲੇ ਭਾਗ ਵਿੱਚ ਸਮਝਿਆ ਕਿ ਜੇਕਰ ਖੁਰਾਕ ਵਿੱਚ ਪ੍ਰੋਟੀਨ ਵਧਾਇਆ ਜਾਵੇ ਤਾਂ ਚਰਬੀ ਘਟਾਉਣੀ ਕਾਫੀ ਸੌਖੀ ਹੋ ਜਾਂਦੀ ਹੈ। ਪ੍ਰੋਟੀਨ ਖਾਣ ਦੀ ਉੱਪਰਲੀ ਸੀਮਾ ਅਸੀਂ ਤੈਅ ਕੀਤੀ ਹੈ ਕਿ ਸਰੀਰਕ ਵਜ਼ਨ ਤੋਂ ਦੁੱਗਣੀ ਹੋ ਸਕਦੀ ਹੈ। ਪਰ ਹੋ ਸਕਦਾ ਹੈ ਕਿ ਪ੍ਰੋਟੀਨ ਖਾਣ ਦੇ ਫਾਇਦੇ ਸੁਣ ਕੇ ਕੁਝ ਲੋਕਾਂ ਨੂੰ ਇਹ ਲੱਗੇ ਕਿ ਅੱਜ ਤੋਂ ਖੁਰਾਕ ਵਿੱਚ ਅਸੀਂ ਬਸ ਪ੍ਰੋਟੀਨ ਹੀ ਖਾਣਾ, ਹੋਰ ਕੁਝ ਖਾਣਾ ਹੀ ਨਹੀਂ। ਇਹ ਠੀਕ ਹੈ ਕਿ ਪ੍ਰੋਟੀਨ ਖਾਣ ਦੇ ਬਹੁਤੇ ਫਾਇਦੇ ਹਨ, ਪਰ ਜੋ ਕੰਮ ਬਾਕੀ ਮੋਟੇ ਤੱਤਾਂ ਨੇ ਕਰਨੇ ਹਨ ਉਹ ਪ੍ਰੋਟੀਨ ਨਹੀਂ ਕਰ ਸਕਦਾ। ਜੇ ਕਿਸੇ ਨੂੰ ਤੁਰੰਤ ਊਰਜਾ ਚਾਹੀਦੀ ਹੋਵੇ ਤਾਂ ਕਾਰਬ ਤੋਂ ਵਧੀਆ ਕੋਈ ਹੋਰ ਤੱਤ ਨਹੀਂ, ਕਿਉਂਕਿ ਇਹ ਅੱਧੇ ਘੰਟੇ ਦੇ ਵਿੱਚ ਹੀ ਹਜ਼ਮ ਹੋਣਾ ਸ਼ੁਰੂ ਹੋ ਜਾਂਦੇ ਹਨ। ਜ਼ਿਆਦਾਤਰ ਖਿਡਾਰੀ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਕਾਰਬ ਜਿਵੇਂ ਕੇਲੇ ਹੀ ਖਾਂਦੇ ਹਨ, ਪਰ ਜੇਕਰ ਕੋਈ ਖਿਡਾਰੀ ਦੌੜ ਲਗਾਉਣ ਤੋਂ ਪਹਿਲਾਂ ਕਾਰਬ ਦੀ ਥਾਂ ਕੱਲਾ ਪ੍ਰੋਟੀਨ ਖਾ ਲਵੇ ਤਾਂ ਉਸ ਨੂੰ ਹਜ਼ਮ ਹੋਣ ਲਈ 6 ਘੰਟੇ ਲੱਗ ਜਾਂਦੇ ਨੇ। ਛੇਤੀ ਊਰਜਾ ਮਿਲਣੀ ਹੀ ਨਹੀਂ, ਜਿਸ ਨਾਲ ਦੌੜ ਦੌਰਾਨ ਉਹ ਪੂਰੀ ਗਤੀ ਨਹੀਂ ਫੜ ਪਾਵੇਗਾ। ਵੱਧ ਪ੍ਰੋਟੀਨ ਖਾਣ ਨਾਲ ਤੁਹਾਡੀ ਸਰੀਰਕ ਮਸ਼ੀਨਰੀ ਤੇਜ਼ ਹੋ ਸਕਦੀ ਹੈ, ਪਰ ਉਸ ਦੀ ਵੀ ਇੱਕ ਉੱਪਰਲੀ ਸੀਮਾ ਹੈ। ਕਹਿਣ ਤੋਂ ਭਾਵ ਕਿ 2 ਗ੍ਰਾਮ ਪ੍ਰਤੀ ਕਿਲੋ ਵਜ਼ਨ ਤੋਂ ਵੱਧ ਪ੍ਰੋਟੀਨ ਖਾਣ ਦਾ ਕੋਈ ਖਾਸ ਫਾਇਦਾ ਹਾਲੇ ਤੱਕ ਨਹੀਂ ਹੋਇਆ। ਹਾਂ, ਨੁਕਸਾਨ ਦੇ ਰੂਪ ਵਿੱਚ ਕਬਜ਼ ਵਰਗੀਆਂ ਸਮੱਸਿਆਵਾਂ ਜ਼ਰੂਰ ਆ ਸਕਦੀਆਂ ਹਨ। ਤਾਂ ਕਰਕੇ ਚਰਬੀ ਘਟਾਉਣ ਲਈ ਅਸੀਂ ਦਿਨ ਵਿੱਚ ਵੱਧ ਤੋਂ ਵੱਧ 2 ਗ੍ਰਾਮ ਪ੍ਰੋਟੀਨ ਪ੍ਰਤੀ ਕਿਲੋ ਵਜ਼ਨ ਖਾ ਸਕਦੇ ਹਾਂ। ਜਿਵੇਂ ਜੇ ਕਿਸੇ ਦਾ ਭਾਰ 75 ਕਿਲੋ ਹੈ ਤਾਂ ਉਹ 140 ਤੋਂ 150 ਗ੍ਰਾਮ ਪ੍ਰੋਟੀਨ ਦਿਨ ਦਾ ਖਾ ਸਕਦਾ ਹੈ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਅਗਲੇ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।